kangana ranaut ਮਾਮਲੇ ਦੇ ਵਿੱਚ ਇੱਕ ਅਸੀਂ ਜੋ ਪਹਿਲਾਂ ਐਪਲੀਕੇਸ਼ਨ ਪਾਸਪੋਰਟ kangana ranaut ਦਾ ਜ਼ਬਤ ਕਰਨ ਵਾਸਤੇ ਅਸੀਂ ਐਪਲੀਕੇਸ਼ਨ ਲਾਈ ਸੀ ਕਿ ਕੋਰਟ ਦੇ ਵਿੱਚ ਸਰੈਂਡਰ ਕਰਵਾਇਆ ਜਾਵੇ। ਅੱਜ ਕੰਗਣਾ ਦੇ ਵਕੀਲ ਸਾਹਿਬ ਨੇ ਉਸ ਐਪਲੀਕੇਸ਼ਨ ਦਾ ਰਿਪਲਾਈ ਫਾਈਲ ਕੀਤਾ ਹੈ ਕੋਰਟ ਦੇ ਵਿੱਚ। ਤੇ ਦੂਸਰਾ, ਅਸੀਂ ਜੋ ਅੱਜ ਸਾਡੀ ਐਵੀਡੈਂਸ ਪੇਸ਼ ਕਰਨੀ ਸੀ, ਅਸੀਂ ਉਹਦੇ ਵਿੱਚ ਇੱਕ ਗਵਾਹ ਸੁਰਜੀਤ ਸਿੰਘ ਫੂਲ ਜੀ, ਪ੍ਰਧਾਨ ਕ੍ਰਾਂਤੀਕਾਰੀ ਯੂਨੀਅਨ, ਅਸੀਂ ਇਹਨਾਂ ਦੀ ਗਵਾਹੀ ਕਰਵਾਈ ਅੱਜ ਕੋਰਟ ਦੇ ਵਿੱਚ। ਤੇ ਇੱਕ ਸਰਦਾਰ ਜਸਵੀਰ ਸਿੰਘ ਨੇ ਬਹਾਦਰਗੜ੍ਹ ਜੰਡੀਆਂ ਤੋਂ ਨੇ, ਅਸੀਂ ਉਹਨਾਂ ਦੀ ਗਵਾਹੀ ਕੋਰਟ ਦੇ ਵਿੱਚ ਕਰਵਾਈ ਹੈ ਤੇ ਕੁਝ ਡਾਕੂਮੈਂਟ ਕੋਰਟ ਦੇ ਵਿੱਚ ਟੈਂਡਰ ਕੀਤੇ ਨੇ ਜੀ।
ਕੀ ਬਣਿਆ ਜੀ ਫਿਰ ਜਿਹੜਾ ਪਾਸਪੋਰਟ ਵਾਲਾ ਮਾਮਲਾ ਸੀ?
ਉਹਦੇ ਵਿੱਚ ਉਹਨਾਂ ਨੇ ਜੋ ਰਿਪਲਾਈ ਆਪਣੇ ਵੱਲੋਂ ਕੰਗਣਾ ਦੇ ਵਕੀਲ ਸਾਹਿਬ ਨੇ ਫਾਈਲ ਕੀਤਾ ਹੈਗਾ, ਉਹਦੇ 'ਚ ਕੁਝ ਗਲਤ ਤੱਥ ਪੇਸ਼ ਕੀਤੇ ਨੇ, ਕਿਉਂਕਿ ਉਹਨਾਂ ਨੇ ਵਿੱਚ ਇੱਕ ਦੋ ਫੈਕਟ ਗਲਤ ਲਿਖੇ ਨੇ। ਅਸੀਂ ਉਹਨਾਂ ਦਾ ਜਵਾਬ ਦੇਵਾਂਗੇ। ਅਸੀਂ ਕੋਰਟ ਤੋਂ ਟਾਈਮ ਲਿਆ ਸੀ, ਅੱਜ ਉਸ ਐਪਲੀਕੇਸ਼ਨ ਦੇ ਆਰਗੂਮੈਂਟਸ ਅੱਜ ਨਹੀਂ ਕੀਤੇ। ਅਸੀਂ ਉਹਨਾਂ ਦਾ ਰੀਜੁਆਇੰਡਰ ਫਾਈਲ ਕਰਨ ਤੋਂ ਬਾਅਦ ਅਸੀਂ ਆਰਗੂਮੈਂਟਸ ਕਰਾਂਗੇ ਜੀ, ਕਿਉਂਕਿ ਜਿਹੜੇ ਇਹਨਾਂ ਦੇ ਪ੍ਰਧਾਨ ਜੀ ਦਾ ਬਿਆਨ ਹੋਇਆ ਹੈ ਜੀ, ਇਹਨਾਂ ਦਾ ਵੀ ਸਾਡੀ ਕੰਪਲੇਂਟ ਨਾਲ ਰਿਗਾਰਡਿੰਗ ਜੋ ਇਹਨਾਂ ਤੋਂ ਰਿਲੇਟਡ ਐਵੀਡੈਂਸ ਸੀ ਇਹਨਾਂ ਦੀ ਉਹ ਹੋਈ ਹੈ ਜੀ, ਤੇ ਇੱਕ ਜਸਵੀਰ ਸਿੰਘ ਗਵਾਹ ਹੋਏ ਹੈਗੇ, ਉਹਨਾਂ ਦੀ ਐਵੀਡੈਂਸ ਹੋਈ ਹੈ ਜੀ।
ਦੋ ਗਵਾਹਾਂ ਦੀ ਹੋਰ ਕਿਉਂ ਲੋੜ ਪਈ?
ਕੰਗਣਾ ਜੁੜੇ ਅੱਜ?
ਜੀ, ਵੀਸੀ ਰਾਹੀਂ ਉਹਨਾਂ ਦੀ ਹਾਜ਼ਰੀ ਲੱਗੀ ਹੈ ਜੀ। ਜੀ।
ਕੰਗਣਾ ਦੇ ਵਕੀਲਾਂ ਨੇ ਕੀ ਦਲੀਲਾਂ ਦਿੱਤੀਆਂ ਜੀ?
ਨਹੀਂ, ਅੱਜ ਉਹਨਾਂ ਦੀਆਂ ਦਲੀਲਾਂ ਨਹੀਂ ਅੱਜ, ਕਿਉਂਕਿ ਐਵੀਡੈਂਸ ਪਹਿਲਾਂ ਦੋ ਪਾਰਟਸ 'ਚ ਰੱਖੀ ਸੀਗੀ ਜੀ। ਗਵਾਹਾਂ ਦਾ ਚੀਫ ਜਿਹੜਾ ਉਹ ਇੱਕ ਪਾਰਟ ਤੇ ਹੋਣਾ ਸੀ, ਜੋ ਕ੍ਰਾਸ ਐਗਜ਼ਾਮੀਨੇਸ਼ਨ ਹੋਣੀ ਹੈਗੀ ਉਹ ਇੱਕ ਪਾਰਟ ਤੇ ਹੋਊ। ਹੁਣ ਜੱਜ ਸਾਹਿਬ ਨੇ ਉਹਨਾਂ ਦੇ ਵਕੀਲ ਸਾਹਿਬ ਨੂੰ ਟਾਈਮ ਦਿੱਤਾ ਹੈ, 10/2 ਤਰੀਕ ਰੱਖੀ ਹੈ ਜੀ। ਇਹਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇੱਕ ਤਰੀਕ ਤੇ ਸਾਰੇ ਜਿਹੜੇ ਸਾਡੇ ਚਾਰੇ ਗਵਾਹ ਨੇ ਇਹਨਾਂ ਨੂੰ ਐਗਜ਼ਾਮਿਨ ਕਰਨਾ ਹੈਗਾ।
ਦੋ ਗਵਾਹ ਹੋਰ ਕਰਾਉਣ ਦੀ
ਦੋ ਪਹਿਲਾਂ ਕਰਦੇ ਸੀ, ਤਿੰਨ ਅੱਜ ਕੀਤੇ ਜੀ।
ਨਹੀਂ, ਅੱਜ ਅਸੀਂ ਤਿੰਨ ਨਹੀਂ, ਅਸੀਂ ਦੋ ਕਰਵਾਏ ਹੈ ਜੀ।
ਕਿਉਂ ਲੋੜ ਪਈ, ਇਹ ਲੋੜ ਕਿਉਂ ਪਈ?
ਨਹੀਂ, ਸਾਡੇ ਇਹਦੇ 'ਚ ਪ੍ਰਧਾਨ ਜੀ ਦੀ ਜ਼ਰੂਰੀ ਸੀਗੀ ਜੀ, ਇਹ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਮਾਤਾ ਜੀ ਹੋਰੀ ਉੱਥੇ ਗਏ ਨੇ, ਇਹ ਸਾਬਤ ਕਰਨ ਵਾਸਤੇ ਸਾਨੂੰ ਜ਼ਰੂਰੀ ਸੀ, ਕਿਉਂਕਿ ਉਹ ਕਹਿ ਰਹੇ ਸੀ ਵੀ ਮਾਤਾ ਜੀ ਹੋਰੀ ਗਏ ਨਹੀਂ ਉੱਥੇ।
ਅੱਛਾ।
ਜੀ, 10/2 ਹੈ ਜੀ।
ਵੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਸਾਡੇ ਬਿਆਨ ਹੈ, ਉਹੀ ਉਹਨਾਂ ਨੇ ਜੱਜ ਸਾਹਿਬ ਨੂੰ ਸਾਨੂੰ ਇਹੀ ਕੁਐਸਚਨ ਕੀਤਾ ਸੀ ਵੀ ਕੀ ਤੁਸੀਂ ਆਪ ਪੜ੍ਹੀ ਆ ਉਹ ਜਿਹੜਾ ਉਹਨਾਂ ਨੇ ਟਵੀਟ ਕੀਤਾ, ਤੁਸੀਂ ਅੰਗਰੇਜ਼ੀ ਜਾਣਦੇ ਹੋ, ਫੋਟੋ ਵੇਖੀ ਆ ਤੁਸੀਂ? ਅਸੀਂ ਆਖਿਆ ਮੈਂ ਅੰਗਰੇਜ਼ੀ ਵੀ ਜਾਣਦਾ, ਮੈਂ ਫੋਟੋ ਵੀ ਵੇਖੀ ਹੈ। ਜਿਸ ਦਿਨ ਇਹ 27 ਨਵੰਬਰ ਨੂੰ ਆ ਗਈ ਸੀਗੀ, ਅਗਲੇ ਦਿਨ ਹੀ ਵਾਇਰਲ ਹੋ ਗਈ, ਸਾਡੇ ਕੋਲੇ ਪਹੁੰਚ ਗਈ ਸੀ। ਫਿਰ ਕਹਿੰਦੇ ਵੀ ਤੁਸੀਂ ਕੀ ਕੀਤਾ ਉੱਥੇ? ਅਸੀਂ ਆਖਿਆ ਵੀ ਸਾਰਾ ਅਸੀਂ ਜਾਇਜ਼ਾ ਲਿਆ ਇਹਦਾ, ਜਿੰਨਾ ਇਹ ਵਾਇਰਲ ਹੋਈ, ਅਤੇ ਸਾਨੂੰ ਐਂ ਵੀ ਸੀਗਾ ਵੀ ਕਿਉਂਕਿ ਉਹ ਜਿਹੜੀ ਮਾਤਾ ਹੈਗੀ ਉਹ ਖੁੰਡੀ ਨਾਲ ਤੁਰਦੀ ਹੈ, ਪਛਾਣ ਹਰੇਕ ਨੂੰ ਆ ਜਾਂਦੀ ਹੈ ਵੀ ਕੋਈ ਭੜਕਿਆ ਹੋਇਆ, ਕੋਈ ਇਹਦਾ ਨੁਕਸਾਨ ਨਾ ਕਰ ਜੇ। ਅਸੀਂ ਉਹਨੂੰ ਮਾਤਾ ਨੂੰ ਦੱਸਿਆ ਵੀ ਭਾਈ ਆਹ ਤੇਰੇ ਵਾਇਰਲ ਤੇਰੇ ਪਾਤੀ ਵੀ ਤੂੰ 100 ਰੁਪਏ ਤੋਂ ਆਉਣੀ ਹੈ ਅਤੇ ਤੂੰ ਅਸੀਂ ਤੈਨੂੰ ਸਲਾਹ ਦਿੰਦੇ ਹਾਂ ਵੀ ਤੂੰ ਕੁਛ ਦਿਨ ਪਿੰਡ ਚਲੀ ਜਾ। ਅਸੀਂ ਉਹਨੂੰ ਵਾਪਸ ਭੇਜਿਆ। ਇਹ ਅਸੀਂ ਅੱਜ ਸਟੇਟਮੈਂਟ ਦਿੱਤੀ ਹੈ। ਬਾਕੀ ਜਿਹੜੀ ਹੈਗੀ ਆ ਵੀ ਇਹ ਮਾਮਲਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਬਿਲਕੁਲ ਝੂਠਾ ਹੈ ਜਿਹੜਾ ਉਹਦਾ ਟਵੀਟ ਹੈ ਉਹਦਾ ਕੰਗਣਾ ਦਾ, 1% ਵੀ ਉਹਦੀ ਸੱਚਾਈ ਨਹੀਂ। ਉੱਥੇ ਵੇਖੋ ਲੋਕ ਤਾਂ ਦਾਨ ਕਰਨ ਗਏ ਨੇ, ਲੱਖਾਂ ਲੋਕਾਂ ਨੇ ਦਾਨ ਕੀਤਾ ਉੱਥੇ, ਹਰ ਤਰ੍ਹਾਂ ਦਾ, ਕੱਪੜੇ ਦਾ, ਲੰਗਰ ਦਾ, ਹਰ ਤਰ੍ਹਾਂ ਦੀ ਪੰਜਾਬ ਚੋਂ ਬਾਹਰੋਂ ਸਹਾਇਤਾ ਆਈ ਹੈ। ਉੱਥੇ ਕੋਈ ਦਿਹਾੜੀ 'ਤੇ ਜਾਣ ਵਾਲੀ ਤਾਂ ਗੱਲ ਹੀ ਨਹੀਂ ਸੀ ਕੋਈ, ਮਤਲਬ ਜਿਹੜਾ
ਮਾਤਾ ਜੀ ਨੂੰ ਮਿਲੇ ਹੋ, ਕੀ ਡਿਮਾਂਡ ਕੀ ਕਰਦੇ ਆ, ਕਿਹੋ ਜਿਹੀ ਸਜ਼ਾ ਹੋਵੇ, ਕਿਸ ਤਰ੍ਹਾਂ ਦਾ ਫੈਸਲਾ ਹੋਵੇ, ਉਮੀਦ ਕੀ ਕਰਦੇ ਹੋ?
ਵੇਖੋ ਜੀ, ਪਹਿਲੀ ਗੱਲ ਤਾਂ ਇਹ ਹੁੰਦਾ ਆਪਣਾ ਜੀ ਸੋਸ਼ਲੀ ਵੀ ਵੇਖਿਆ ਜਾਵੇ ਤਾਂ ਬੰਦਾ ਜਿਹੜਾ ਦੋਸ਼ੀ ਹੈਗਾ ਉਹਨੂੰ ਸੌਰੀ ਫੀਲ ਕਰੇ, ਉਹਨੂੰ ਉਹਦੀ ਗਲਤੀ ਮੰਨੇ, ਉਹਦੀ ਮਾਫੀ ਮੰਗੇ ਪਬਲਿਕ 'ਚ, ਫਿਰ ਤਾਂ ਨਿਬੜੀ ਜਾਂਦੀ ਹੈ। ਪਰ ਉਹਨੇ ਉਹ ਨਹੀਂ ਮੰਨੀ ਮਾਫੀ।
ਕਹਿੰਦੇ ਮਾਫੀ
ਨਹੀਂ ਮੰਗੀ, ਬਿਲਕੁਲ ਆ ਖੜੇ ਆ ਲਾਭ ਸਿੰਘ ਜੀ ਕੋਲੇ ਖੜੇ ਨੇ। ਮਾਫੀ ਇਹਨਾਂ ਤੋਂ ਹੀ ਮੰਗਣੀ ਸੀ, ਐ ਤਾਂ ਇਹ ਨਹੀਂ ਸੀ ਵੀ ਬਾਹਰੋਂ ਮੰਗਣੀ ਸੀ। ਇਹ ਕਹਿੰਦੇ ਵੀ ਮੇਰੇ
ਜੇ ਹੁਣ ਮਾਫੀ ਤੇ ਗੱਲ ਕਰਦੇ ਨੇ, ਉਹ ਮਾਫੀ ਮੰਗਦੇ ਨੇ।
ਨਹੀਂ, ਹੁਣ ਉਹ ਇਹ ਕਹਿੰਦੇ ਵੀ ਹੁਣ ਅਸੀਂ ਜਦੋਂ ਉਸ ਦਿਨ ਉਹਨੂੰ ਕਿਹਾ ਸੀ, ਜੱਜ ਸਾਹਿਬ ਨੇ ਵੀ ਕਹਿਤਾ ਸੀ, ਇਹਨਾਂ ਦੇ ਵਕੀਲ ਸਾਹਿਬ ਨੇ ਵੀ ਕਹਿਤਾ ਸੀਗਾ ਵੀ ਜੇ ਉਹ ਪਰਿਵਾਰ ਤੋਂ ਮਾਤਾ ਤੋਂ ਮਾਫੀ ਮੰਗ ਲੈਣ, ਚੱਲ ਠੀਕ ਹੈ, ਸੈਟਲ ਹੋ ਜਾਊਗਾ। ਪਰ ਉਸ ਦਿਨ ਉਹਨਾਂ ਨੇ ਮੰਨੀ ਨਹੀਂ, ਉਹਨਾਂ ਨੂੰ ਹੰਕਾਰ ਸੀਗਾ। ਇਸ ਕਰਕੇ ਉਹ ਕਹਿੰਦੇ ਵੀ ਹੁਣ ਅਸੀਂ ਭਾਵੇਂ ਜੇ ਹੁਣ ਮੰਨੂਗੀ ਵੀ ਅਸੀਂ ਇਸ ਤਾਂ ਹੁਣ ਕੋਰਟ ਰਾਹੀਂ ਝਗੜਾਂਗੇ ਤੇ ਜੋ ਵੀ ਕੋਰਟ ਨੇ ਇਨਸਾਫ ਦਿੱਤਾ ਉਹਦੇ ਤੇ ਅਸੀਂ ਖੜਾਂਗੇ।
ਮਾਫੀ ਮੰਗੀ ਸੀ ਉਹਨਾਂ ਨੇ, ਮੀਡੀਆ ਬਾਈਟ ਦੇ ਵਿੱਚ ਵੀ ਆਈ ਹੈ ਸਾਰੀ ਗੱਲ ਇਹ ਚੀਜ਼ ਤਾਂ।
ਨਹੀਂ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਬੰਦੇ ਨੂੰ ਤੁਸੀਂ ਜ਼ਖਮੀ ਕੀਤਾ, ਉਹਨੂੰ ਬਦਨਾਮ ਕੀਤਾ, ਅੰਦੋਲਨ ਨੂੰ ਵੀ ਬਦਨਾਮ ਕੀਤਾ, ਸਾਰੇ ਨੂੰ ਵੀ, ਘੱਟੋ ਘੱਟ ਉਹ ਮਾਤਾ ਤੋਂ ਮਾਫੀ ਮੰਗਣੀ ਬਣਦੀ ਹੈ। ਜੇ ਮਾਤਾ ਕੋਲੇ ਤਾਂ ਆਉਂਦੀ ਨਹੀਂ ਮਾਫੀ ਮੰਗਣ, ਹੋਰ ਇਹਦੇ ਕੋਲੇ ਨਹੀਂ ਆਈ ਤੇ ਫਿਰ ਉਹ ਪਬਲਿਕ ਦਾ ਤਾਂ ਐਵੇਂ ਜੇ ਸੱਚਮੁੱਚ ਹੀ ਉਹਨੂੰ ਰਿਅਲਾਈਜ਼ ਹੈਗੀ ਹੈ ਇਹ ਗੱਲ, ਤਾਂ ਉਹਨੂੰ ਮਾਤਾ ਕੋਲੋਂ ਆਉਣ ਚ ਕੀ ਹਿਜਕ ਸੀਗੀ ਉਹ?
ਮੈਨੂੰ ਵੀ ਨੀ ਕਿਹਾ। ਮੇਰੇ ਕੋਲੇ ਤਾਂ ਨਹੀਂ ਕਿਹਾ।
ਜਿਸ ਤਰ੍ਹਾਂ ਦੀਆਂ ਦਲੀਲਾਂ ਰੱਖੀਆਂ ਜਾਂਦੀਆਂ ਉਹਨਾਂ ਨੇ ਵਕੀਲ ਸਾਹਿਬਾਨ ਵੱਲੋਂ, ਕਿਵੇਂ ਦੇਖਦੇ ਹੋ ਉਹਨਾਂ ਨੂੰ? ਹਰ ਵਾਰ ਨਵਾਂ ਇੱਕ ਪੈਂਤਰਾ ਖੇਡਿਆ ਜਾਂਦਾ ਹੈ।
ਦੇਖੋ ਜੀ, ਉਹ ਤਾਂ ਉਹਨਾਂ ਨੂੰ ਵੇਖੋ, ਉਹਨਾਂ ਦੇ ਅਪਰੋਚੇਬਲ ਹੈਗੇ ਆ, ਅਪਰੋਚ ਹੈ ਸਰਕਾਰ ਤੱਕ, ਪੈਸਾ ਹੈਗਾ, ਫੇਮਸ ਹੈਗੇ ਨੇ, ਇਸ ਕਰਕੇ ਉਹ ਹਰ ਯਤਨ ਉਹਨਾਂ ਨੇ ਤਾਂ ਕੀਤਾ। ਉਹ ਤਾਂ ਪਹਿਲਾਂ ਇਹ ਸੀ ਵੀ ਕੋਰਟ ਨੂੰ ਟਰਾਇਲ ਸ਼ੁਰੂ ਹੀ ਨਾ ਹੋਵੇ। ਇਹ ਟਰਾਇਲ ਸ਼ੁਰੂ ਕਰਨ ਤੋਂ ਰੋਕਣ ਦੀ ਖਾਤਰ ਉਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਗਏ ਨੇ। ਉਹ ਤਾਂ ਸਮਝਦੇ ਵੀ ਸਾਡੇ ਜਿਹੜੇ ਵਕੀਲ ਆ, ਇਹਨਾਂ ਦੀ ਮਿਹਨਤ ਦਾ ਸਿੱਟਾ ਹੈਗਾ ਵੀ ਉਹਨਾਂ ਨੇ ਉੱਥੇ ਉਹ ਸੁਪਰੀਮ ਕੋਰਟ ਜਾਂ ਹਾਈ ਕੋਰਟ 'ਚ ਨਹੀਂ ਚੱਲੀ। ਤੇ ਉਹ ਤਾਂ ਹੁਣ ਵੀ ਜਿਹੜੇ ਹਰ ਕੋਸ਼ਿਸ਼ ਹੋਊਗੀ ਉਹ ਉਹਨਾਂ ਦੀ ਵੀ ਇਹਨੂੰ ਕੇਸ ਨੂੰ ਕਿਸੇ ਨਾ ਕਿਸੇ ਲੋਟ ਆਪਾਂ ਸਾਈਡ ਟਰੈਕ ਕਰਕੇ ਜਾਂ ਇਹਨੂੰ ਮਤਲਬ ਇਹਦਾ ਹੋਰ ਗਲਤ ਰੰਗਤ ਦੇ ਅੱਗੇ ਇਹਨੂੰ।
ਠੀਕ।